ਬਿਜਲੀ ਦੇ ਲੱਗ ਰਹੇ ਲੰਬੇ ਲੰਬੇ ਕੱਟਾਂ ਦੇ ਮੁੱਦੇ ਨੂੰ ਲੈ ਕੇ ਪਟਿਆਲਾ ਬਿਜਲੀ ਬੋਰਡ ਦੇ ਹੈੱਡ ਆਫਿਸ ਦੇ ਬਾਹਰ ਲਗਾਇਆ ਗਿਆ ਧਰਨਾ ਤੇ ਇਸ ਮੌਕੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕਿਹਾ ਕਿ ਸਰਕਾਰ ਵੱਲੋਂ ਬਿਜਲੀ ਦੀਆਂ ਦਿੱਤੀਆਂ ਗਈਆਂ ਗਰੰਟੀਆਂ ਪੂਰੀ ਤਰ੍ਹਾਂ ਨਾਲ ਫੇਲ ਹੁੰਦੀਆਂ ਨਜ਼ਰ ਆਈਆਂ ਨੇ। ਸਰਕਾਰ ਕਿਸਾਨਾਂ ਨੂੰ ਵੀ ਬਿਜਲੀ ਦੇਣ 'ਚ ਫੇਲ ਸਾਬਿਤ ਹੋਈ ਹੈ ਤੇ ਉੱਥੇ ਹੀ ਮੋਹਿਤ ਮਹਿੰਦਰਾ ਵੱਲੋਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਉੱਪਰ ਗੰਭੀਰ ਆਰੋਪ ਲਗਾਉਂਦੇ ਹੋਏ ਕਿਹਾ ਹੈ ਕਿ ਪਿਛਲੇ ਦਿਨੀ ਡਾਕਟਰਾਂ ਵੱਲੋਂ ਹਨੇਰੇ 'ਚ ਹੀ ਆਪਰੇਸ਼ਨ ਕਰ ਦਿੱਤਾ ਗਿਆ ਸੀ, ਕਿਉਂਕਿ ਹਸਪਤਾਲ ਦੀ ਬਿਜਲੀ ਕਾਫੀ ਸਮੇਂ ਤੋਂ ਗੁੱਲ ਸੀ ਤੇ ਅਜਿਹੇ ਦੇ ਵਿੱਚ ਮਰੀਜ਼ ਨੂੰ ਕੁਝ ਵੀ ਹੋ ਸਕਦਾ ਸੀ, ਇੱਥੋਂ ਤੱਕ ਕਿ ਉਸ ਦੀ ਜਾਨ ਵੀ ਜਾ ਸਕਦੀ ਸੀ, ਪਰ ਡਾਕਟਰਾਂ ਦੇ ਵੱਲੋਂ ਹਨੇਰੇ ਦੇ ਵਿੱਚ ਆਪਰੇਸ਼ਨ ਕੀਤਾ ਗਿਆ ਕਿਉਂਕਿ ਪੰਜਾਬ ਸਰਕਾਰ ਵੱਲੋਂ ਬਿਜਲੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਸੀ। ਹੋਰ ਕੀ ਕੀ ਜਾਣਕਾਰੀ ਤੇ ਕੀ ਕੀ ਆਰੋਪ ਮੋਹਿਤ ਮਹਿੰਦਰਾ ਨੇ ਇਸ ਦੌਰਾਨ ਲਗਾਏ ਨੇ, ਆਓ ਸੁਣਦੇ ਹਾਂ।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ। ਔਰ ਪਿਛਲੇ ਹਫਤੇ ਤੋਂ ਜੋ ਮਾਹੌਲ ਬਣਿਆ ਹੈ, ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ, ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ ਔਰ ਉਹਦੀ ਜਵਾਬਦੇਹੀ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ 24 ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ। ਔਰ ਜੋ ਹਸਪਤਾਲਾਂ ਦਾ ਹਾਲ ਹੋਇਆ, ਕੱਲ ਵੀ ਰਜਿੰਦਰਾ ਹਸਪਤਾਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ 2 ਘੰਟੇ ਬਾਅਦ। ਔਰ ਵੱਡੇ ਵੱਡੇ ਕੱਟ ਹਸਪਤਾਲਾਂ 'ਚ ਲੱਗ ਰਹੇ ਨੇ, ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ। 10-10 ਘੰਟਿਆਂ ਦੇ ਜਿਹੜੇ ਕਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ, ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀਐਸਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਹੈ ਕਿ ਤੁਹਾਡੀ ਇਹ ਗਾਰੰਟੀ ਸੀਗੀ, ਉਸ ਗਾਰੰਟੀ ਨੂੰ ਭੁੱਲੋ ਨਾ। ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ।
ਅਗਲਾ ਐਕਸ਼ਨ ਕੋਈ ਹੋਊ?
ਅਗਲਾ ਬੈਠੇ ਹੋ ਰਹੇ ਸੀ, ਉਸ ਤੋਂ ਬਾਅਦ ਬੈਠੇ ਹਾਂ। ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ, ਅਸੀਂ ਬੈਠੇ ਹਾਂ ਔਰ ਸਰਕਾਰ ਨੂੰ ਇਹ ਗੱਲ ਯਾਦ ਦਿਵਾ ਕੇ ਜਾਵਾਂਗੇ। ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ, ਸਾਰੀ ਪੰਜਾਬ ਦੀ ਬਿਜਲੀ ਦਾ ਵਿਤਰਨ ਹੁੰਦਾ ਹੈ, ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਹਾਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸਾਂਭਣ ਦੀ ਲੋੜ ਹੈ, ਇਹਦੇ ਤੇ ਕੁਝ ਕਰਨ ਦੀ ਲੋੜ ਹੈ।
ਨਵੇਂ ਥਰਮਲ ਪਲਾਂਟ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਨਵੇਂ ਥਰਮਲ ਪਲਾਂਟ ਹੈ, ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ? ਉਹਦਾ ਜਵਾਬਦੇਹੀ ਕੌਣ ਹੈ ਜੀ? ਅਕਾਊਂਟੇਬਿਲਟੀ ਉਹਦੀ ਕਿਹਦੀ ਫਿਕਸ ਕਰਨੀ ਹੈ? ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਤਾਂ ਬਹੁਤ ਵੱਡੀਆਂ ਗੱਲਾਂ ਨੇ। ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚਲਾ ਲਓ, ਤੁਸੀਂ ਬਿਜਲੀ ਘਰਾਂ 'ਚ ਠੀਕ ਤਰੀਕੇ ਨਾਲ ਭੇਜ ਦਿਓ। ਕਚਹਿਰੀਆਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ, ਹਸਪਤਾਲਾਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ। ਇਹਦਾ ਜਵਾਬਦੇਹ ਕੌਣ ਹੈ? ਨਵੇਂ ਥਰਮਲ ਪਲਾਂਟ ਤਾਂ ਪਤਾ ਨਹੀਂ ਅਗਲੀ ਸਰਕਾਰ ਦੇਵੇ, ਕਿਹੜੀ ਸਰਕਾਰ ਦੇਵੇ। ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ, ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ।
ਪੰਜਾਬ ਸਰਕਾਰ ਮੁਰਦਾਬਾਦ!
ਨਾਲ ਆਇਆ ਕੱਟਾਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪੰਜਾਬ ਦੇ ਨਵ ਨਿਯੁਕਤ ਇੰਚਾਰਜ ਰਸ਼ਿੰਦਰ ਮਾਹਰ ਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ, ਜਿਹੜੇ ਕਿ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਅੱਜ ਬਿਜਲੀ ਦੇ ਹੈੱਡ ਆਫਿਸ 'ਚ ਅੱਜ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹਦੇ ਪ੍ਰੋਟੈਸਟ ਅਫਸਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਦੌਰਾਨ ਜਿਹੜੀ 24 ਘੰਟੇ ਬਿਜਲੀ ਦੀ ਗੱਲ ਕਰਦੀ ਸੀ, ਸਰਪਲਸ ਬਿਜਲੀ ਦੀ ਗੱਲ ਕਰਦੀ ਸੀ, ਅੱਜ ਉਹ ਕਿੱਥੇ ਗਈ ਬਿਜਲੀ? ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੀ ਕਿ ਅੱਜ ਝੋਨੇ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਜਿਹੜੇ ਕਿ ਕਿਸਾਨ ਕਹਿ ਰਹੇ ਨੇ 5-5, 4-4 ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹਨਾਂ ਦੀ ਫਸਲ ਜਿਹੜੀ ਉਗਾ ਰਹੇ ਨੇ, ਝੋਨਾ ਲਗਾ ਰਹੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਏਗਾ? ਤੁਸੀਂ ਜਿਹੜੀ ਕਿ ਰਜਿੰਦਰਾ ਹਸਪੀਟਲ 'ਚ ਜਿਹੜੇ ਕਿ 4-5 ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਹੈ, ਪਲੱਸ ਉੱਥੇ ਆਪਰੇਸ਼ਨ ਬਿਜਲੀ ਦੀ ਟਾਰਚ ਨਾਲ ਕੀਤਾ ਗਿਆ ਹੈ। ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ, ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲਾਈਟ ਦੇ ਕੱਟ ਗੱਲ ਕਰਦੇ ਆ, ਆਮ ਘਰਾਂ ਦੇ ਘਰੇਲੂ ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਆ। ਅਸੀਂ ਸਵਾਲ ਪੁੱਛਣ ਆਏ ਆ, ਇਹ ਸਰਕਾਰ ਅੱਜ ਸੁੱਤੀ ਪਈ ਸਰਕਾਰ ਨੂੰ ਜਗਾਉਣ ਆਏ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਅਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ, ਇਹਨਾਂ ਨੂੰ ਜਾਂ ਤੇ ਸਰਕਾਰ ਇਸਤੀਫਾ ਦੇਵੇ ਭਗਵੰਤ ਮਾਨ, ਜਾਂ ਇਹ ਜਿਹੜੇ ਬਿਜਲੀ ਦੇ ਕੱਟ ਲੱਗ ਜਾਂ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ।
ਕੋਈ ਬਿਜਲੀ ਦਾ ਨੁਮਾਇੰਦਾ ਮਿਲਣ ਵਾਸਤੇ ਆਏ ਤੁਹਾਡੇ?
ਬਿਲਕੁਲ ਜੀ, ਹੁਣ ਬਿਜਲੀ ਨੁਮਾਇੰਦੇ ਨਾਲ ਗੱਲ ਹੋਈ ਹੈ ਜੀ, ਹੁਣ ਐਸਡੀਐਮ ਸਾਹਿਬ ਤੇ ਬਿਜਲੀ ਦੇ ਸੀਨੀਅਰ ਅਫਸਰ ਸਾਹਿਬਾਨ ਆ ਰਹੇ ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਜੇ ਇਹਨਾਂ ਨੇ ਇਸ ਤੇ ਕੋਈ ਹੱਲ ਨਾ ਕੀਤਾ, ਅਸੀਂ ਇਦਾਂ ਫੇਰ ਦੁਬਾਰਾ ਇੱਥੇ ਪੱਕੇ ਤੌਰ ਤੇ ਧਰਨਾ ਲਾਏਗੀ ਯੂਥ ਕਾਂਗਰਸ।
ਪਰਚਾ ਦੇ ਕੇ।